ਏਸ਼ੀਅਨ ਖੇਡਾਂ ਦੇ ਵਿੱਚ ਅੱਜ ਅੱਠਵੇਂ ਦਿਨ ਪੁਰਸ਼ ਤੀਰ ਅੰਦਾਜ਼ਾਂ ਨੇ ਕੰਪਾਊਂਡ ਇਵੈਂਟ ਦੇ ਵਿੱਚ ਗੋਲਡ ਮੈਡਲ ਆਪਣੇ ਨਾਂ ਕਰ ਲਿਆ ਹੈ। ਅਭਿਸ਼ੇਕ ਵਰਮਾ, ਸੰਦੀਪ ਕੁਮਾਰ ਤੇ ਰਜਤ ਚੌਹਾਨ ਨੇ ਮਿਲ ਕੇ ਗੋਲਡ ਮੈਡਲ ਜਿੱਤਿਆ ਹੈ ਤੇ ਤਿੰਨ ਖਿਡਾਰੀਆਂ ਨੇ ਆਪਣੇ ਨਿਸ਼ਾਨੇ ਸਟੀਕ ਰੱਖਦੇ ਹੋਏ ਮੁਕਾਬਲਾ ਦੋ ਸਤਾਈ ਦੋ ਪੱਚੀ ਦੇ ਸਕੋਰ ਦੇ ਨਾਲ ਜਿੱਤ ਲਿਆ। ਏਸ਼ੀਅਨ ਗੇਮਜ਼ ਦੇ ਵਿੱਚ ਹੁਣ ਤੱਕ ਭਾਰਤ ਨੇ ਦੋ ਗੋਲਡ ਮੈਡਲ, ਦੋ ਸਿਲਵਰ ਤੇ ਪੰਦਰਾਂ ਬ੍ਰੌਂਜ਼ ਮੈਡਲ ਹਾਸਲ ਕੀਤੇ ਨੇ। ਤੀਰਅੰਦਾਜ਼ੀ ਦੇ ਵਿੱਚ ਗੋਲਡ ਮੈਡਲ ਦੇ ਨਾਲ ਭਾਰਤ ਗਿਆਰ੍ਹਵੇਂ ਸਥਾਨ ਤੇ ਬਣਿਆ ਹੋਇਆ ਹੈ ਤੇ ਤੀਰਅੰਦਾਜ਼ੀ ਦੇ ਵਿੱਚ ਭਾਰਤ ਨੇ ਬਾਜ਼ੀ ਮਾਰੀ ਹੈ, ਗੋਲਡ ਆਪਣੇ ਨਾਂ ਕਰ ਲਿਆ ਹੈ ਭਾਰਤੀ ਟੀਮ ਨੇ। ਭਾਰਤੀ ਪੁਰਸ਼ ਤੀਰਅੰਦਾਜ਼ੀ ਟੀਮ ਨੇ ਕੰਪਾਊਂਡ ਇਵੈਂਟ ਦੇ ਵਿੱਚ ਗੋਲਡ ਮੈਡਲ ਆਪਣੇ ਨਾਂ ਕਰ ਲਿਆ। ਹਾਲਾਂਕਿ ਭਾਰਤ ਦਾ ਇਹ ਏਸ਼ੀਅਨ ਗੇਮਜ਼ ਦੇ ਵਿੱਚ ਦੂਜਾ ਗੋਲਡ ਮੈਡਲ ਹੈ। ਉਥੇ ਹੀ ਮਹਿਲਾ ਤੀਰਅੰਦਾਜ਼ੀ ਟੀਮ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਾਂਸੀ ਦੇ ਤਗਮੇ ਦੇ ਨਾਲ ਹੀ ਸੰਤੋਸ਼ ਕੀਤਾ ਹੈ ਤੇ ਇਸ ਦੇ ਨਾਲ ਹੀ ਇਹਨਾਂ ਗੇਮਜ਼ ਦੇ ਵਿੱਚ, ਏਸ਼ੀਅਨ ਗੇਮਜ਼ ਦੇ ਵਿੱਚ ਤੀਰਅੰਦਾਜ਼ੀ ਦੇ ਵਿੱਚ ਹੁਣ ਪੁਰਸ਼ ਇਵੈਂਟ ਦੇ ਵਿੱਚ ਭਾਰਤੀ ਟੀਮ ਨੂੰ ਗੋਲਡ ਮੈਡਲ ਹਾਸਲ ਹੋਇਆ ਹੈ ਤੇ ਤੀਰਅੰਦਾਜ਼ੀ ਦੇ ਵਿੱਚ ਮਹਿਲਾ ਟੀਮ, ਉਸ ਦੇ ਨਾਲ ਹੀ ਪੁਰਸ਼ ਟੀਮ ਨੇ ਵੀ ਆਪਣਾ ਕਮਾਲ ਕਰਕੇ ਦਿਖਾਇਆ ਹੈ। ਇਨਾਮ ਤੁਹਾਨੂੰ ਦਿਖਾ ਰਹੇ ਹਾਂ ਜਿਨ੍ਹਾਂ ਨੇ ਕਿ ਮੈਡਲ ਤੇ ਨਿਸ਼ਾਨਾ ਸਾਧਿਆ। ਤ੍ਰਿਸ਼ਾ ਦੇਵ, ਪੁਰਵਾਸਾ ਤੇ ਸੁਰੇਖਾ ਨੂੰ ਮੈਡਲ ਹਾਸਲ ਹੋਇਆ।